ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਚੌਥਾ। ਵਡਭਾਗੀਆ ਸੁਹਾਗਣੀ ਜਿਨ ਗੁਰਮੁਖ ਮਿਲਿਆ ਹਰਿ ਰਾਏ, ਅੰਤਰ ਜੋਤ ਪਰਗਾਸਿਆ ਨਾਨਕ ਨਾਮ ਸਮਾਏ। ਪਉੜੀ। ਇਹ ਸਰੀਰ ਸਭ ਧਰਮ ਹੈ ਜਿਸ ਅੰਦਰ ਸੱਚੇ ਕੀ ਵਿੱਚ ਜੋਤ, ਗਹਿਜ ਰਤਨ ਵਿੱਚ ਲੁਕ ਰਹੇ ਕੋਈ ਗੁਰਮੁਖ ਸੇਵਕ ਕੱਢੈ ਖੋਤ। ਸਭ ਆਤਮ ਰਾਮ ਪਛਾਣਿਆ ਤਾ ਇਕ ਰਵਿਆ ਇਕ ਓਤ ਪੋਤ। ਇਕ ਦੇਖਿਆ ਇਕ ਮੰਨਿਆ ਏਕੋ ਸੁਣਿਆ ਸਰਵਣ ਸਰੋਤ। ਜਨ ਨਾਨਕ ਨਾਮ ਸਲਾਹੇ ਤੂੰ ਸੱਚ, ਸੱਚੇ ਸੇਵਾ ਤੇਰੀ ਹੋਤ। ਮਹੱਲਾ ਚੌਥਾ। ਵਡਭਾਗੀਆ ਸੁਹਾਗਣੀ ਜਿਨ ਗੁਰਮੁਖ ਮਿਲਿਆ ਹਰਿ ਰਾਏ, ਅੰਤਰ ਜੋਤ ਪਰਗਾਸਿਆ ਨਾਨਕ ਨਾਮ ਸਮਾਏ। ਪਉੜੀ। ਇਹ ਸਰੀਰ ਸਭ ਧਰਮ ਹੈ ਜਿਸ ਅੰਦਰ ਸੱਚੇ ਕੀ ਵਿੱਚ ਜੋਤ, ਗਹਿਜ ਰਤਨ ਵਿੱਚ ਲੁਕ ਰਹੇ ਕੋਈ ਗੁਰਮੁਖ ਸੇਵਕ ਕੱਢੈ ਖੋਤ। ਸਭ ਆਤਮ ਰਾਮ ਪਛਾਣਿਆ ਤਾ ਇਕ ਰਵਿਆ ਇਕ ਓਤ ਪੋਤ। ਇਕ ਦੇਖਿਆ ਇਕ ਮੰਨਿਆ ਏਕੋ ਸੁਣਿਆ ਸਰਵਣ ਸਰੋਤ। ਜਨ ਨਾਨਕ ਨਾਮ ਸਲਾਹੇ ਤੂੰ ਸੱਚ, ਸੱਚੇ ਸੇਵਾ ਤੇਰੀ ਹੋਤ। ਮਹੱਲਾ ਚੌਥਾ। ਵਡਭਾਗੀਆ ਸੁਹਾਗਣੀ ਜਿਨ ਗੁਰਮੁਖ ਮਿਲਿਆ ਹਰਿ ਰਾਏ, ਅੰਤਰ ਜੋਤ ਪਰਗਾਸਿਆ ਨਾਨਕ ਨਾਮ ਸਮਾਏ। ਪਉੜੀ। ਇਹ ਸਰੀਰ ਸਭ ਧਰਮ ਹੈ ਜਿਸ ਅੰਦਰ ਸੱਚੇ ਕੀ ਵਿੱਚ ਜੋਤ, ਗਹਿਜ ਰਤਨ ਵਿੱਚ ਲੁਕ ਰਹੇ ਕੋਈ ਗੁਰਮੁਖ ਸੇਵਕ ਕੱਢੈ ਖੋਤ। ਸਭ ਆਤਮ ਰਾਮ ਪਛਾਣਿਆ ਤਾ ਇਕ ਰਵਿਆ ਇਕ ਓਤ ਪੋਤ। ਇਕ ਦੇਖਿਆ ਇਕ ਮੰਨਿਆ ਏਕੋ ਸੁਣਿਆ ਸਰਵਣ ਸਰੋਤ। ਜਨ ਨਾਨਕ ਨਾਮ ਸਲਾਹੇ ਤੂੰ ਸੱਚ, ਸੱਚੇ ਸੇਵਾ ਤੇਰੀ ਹੋਤ। ਮਹੱਲਾ ਚੌਥਾ। ਵਡਭਾਗੀਆ ਸੁਹਾਗਣੀ ਜਿਨ ਗੁਰਮੁਖ ਮਿਲਿਆ ਹਰਿ ਰਾਏ, ਅੰਤਰ ਜੋਤ ਪਰਗਾਸਿਆ ਨਾਨਕ ਨਾਮ ਸਮਾਏ। ਪਉੜੀ। ਇਹ ਸਰੀਰ ਸਭ ਧਰਮ ਹੈ ਜਿਸ ਅੰਦਰ ਸੱਚੇ ਕੀ ਵਿੱਚ ਜੋਤ, ਗਹਿਜ ਰਤਨ ਵਿੱਚ ਲੁਕ ਰਹੇ ਕੋਈ ਗੁਰਮੁਖ ਸੇਵਕ ਕੱਢੈ ਖੋਤ। ਸਭ ਆਤਮ ਰਾਮ ਪਛਾਣਿਆ ਤਾ ਇਕ ਰਵਿਆ ਇਕ ਓਤ ਪੋਤ। ਇਕ ਦੇਖਿਆ ਇਕ ਮੰਨਿਆ ਏਕੋ ਸੁਣਿਆ ਸਰਵਣ ਸਰੋਤ। ਜਨ ਨਾਨਕ ਨਾਮ ਸਲਾਹੇ ਤੂੰ ਸੱਚ, ਸੱਚੇ ਸੇਵਾ ਤੇਰੀ ਹੋਤ। ਮਹੱਲਾ ਚੌਥਾ। ਵਡਭਾਗੀਆ ਸੁਹਾਗਣੀ ਜਿਨ ਗੁਰਮੁਖ ਮਿਲਿਆ ਹਰਿ ਰਾਏ, ਅੰਤਰ ਜੋਤ ਪਰਗਾਸਿਆ ਨਾਨਕ ਨਾਮ ਸਮਾਏ। ਪਉੜੀ। ਇਹ ਸਰੀਰ ਸਭ ਧਰਮ ਹੈ ਜਿਸ ਅੰਦਰ ਸੱਚੇ ਕੀ ਵਿੱਚ ਜੋਤ, ਗਹਿਜ ਰਤਨ ਵਿੱਚ ਲੁਕ ਰਹੇ ਕੋਈ ਗੁਰਮੁਖ ਸੇਵਕ ਕੱਢੈ ਖੋਤ। ਸਭ ਆਤਮ ਰਾਮ ਪਛਾਣਿਆ ਤਾ ਇਕ ਰਵਿਆ ਇਕ ਓਤ ਪੋਤ। ਇਕ ਦੇਖਿਆ ਇਕ ਮੰਨਿਆ ਏਕੋ ਸੁਣਿਆ ਸਰਵਣ ਸਰੋਤ। ਜਨ ਨਾਨਕ ਨਾਮ ਸਲਾਹੇ ਤੂੰ ਸੱਚ, ਸੱਚੇ ਸੇਵਾ ਤੇਰੀ ਹੋਤ। ਮਹੱਲਾ ਚੌਥਾ। ਵਡਭਾਗੀਆ ਸੁਹਾਗਣੀ ਜਿਨ ਗੁਰਮੁਖ ਮਿਲਿਆ ਹਰਿ ਰਾਏ, ਅੰਤਰ ਜੋਤ ਪਰਗਾਸਿਆ ਨਾਨਕ ਨਾਮ ਸਮਾਏ। ਪਉੜੀ। ਇਹ ਸਰੀਰ ਸਭ ਧਰਮ ਹੈ ਜਿਸ ਅੰਦਰ ਸੱਚੇ ਕੀ ਵਿੱਚ ਜੋਤ, ਗਹਿਜ ਰਤਨ ਵਿੱਚ ਲੁਕ ਰਹੇ ਕੋਈ ਗੁਰਮੁਖ ਸੇਵਕ ਕੱਢੈ ਖੋਤ। ਸਭ ਆਤਮ ਰਾਮ ਪਛਾਣਿਆ ਤਾ ਇਕ ਰਵਿਆ ਇਕ ਓਤ ਪੋਤ। ਇਕ ਦੇਖਿਆ ਇਕ ਮੰਨਿਆ ਏਕੋ ਸੁਣਿਆ ਸਰਵਣ ਸਰੋਤ। ਜਨ ਨਾਨਕ ਨਾਮ ਸਲਾਹੇ ਤੂੰ ਸੱਚ, ਸੱਚੇ ਸੇਵਾ ਤੇਰੀ ਹੋਤ।
ਮਹਲਾ ਚੌਥਾ। ਵਡਭਾਗੀਆ ਸੁਹਾਗਣੀ ਜਿਨ ਗੁਰਮੁਖ ਮਿਲਿਆ ਹਰਿ ਰਾਏ, ਅੰਤਰ ਜੋਤ ਪਰਗਾਸਿਆ ਨਾਨਕ ਨਾਮ ਸਮਾਏ। ਪਉੜੀ। ਇਹ ਸਰੀਰ ਸਭ ਧਰਮ ਹੈ ਜਿਸ ਅੰਦਰ ਸੱਚੇ ਕੀ ਵਿੱਚ ਜੋਤ, ਗਹਿਜ ਰਤਨ ਵਿੱਚ ਲੁਕ ਰਹੇ ਕੋਈ ਗੁਰਮੁਖ ਸੇਵਕ ਕੱਢੈ ਖੋਤ। ਸਭ ਆਤਮ ਰਾਮ ਪਛਾਣਿਆ ਤਾ ਇਕ ਰਵਿਆ ਇਕ ਓਤ ਪੋਤ। ਇਕ ਦੇਖਿਆ ਇਕ ਮੰਨਿਆ ਏਕੋ ਸੁਣਿਆ ਸਰਵਣ ਸਰੋਤ। ਜਨ ਨਾਨਕ ਨਾਮ ਸਲਾਹੇ ਤੂੰ ਸੱਚ ਸੱਚੇ ਸੇਵਾ ਤੇਰੀ ਹੋਤ। ਮਹਲਾ ਚੌਥਾ। ਵਡਭਾਗੀਆ ਸੁਹਾਗਣੀ ਜਿਨ ਗੁਰਮੁਖ ਮਿਲਿਆ ਹਰਿ ਰਾਏ, ਅੰਤਰ ਜੋਤ ਪਰਗਾਸਿਆ ਨਾਨਕ ਨਾਮ ਸਮਾਏ। ਪਉੜੀ। ਇਹ ਸਰੀਰ ਸਭ ਧਰਮ ਹੈ ਜਿਸ ਅੰਦਰ ਸੱਚੇ ਕੀ ਵਿੱਚ ਜੋਤ, ਗਹਿਜ ਰਤਨ ਵਿੱਚ ਲੁਕ ਰਹੇ ਕੋਈ ਗੁਰਮੁਖ ਸੇਵਕ ਕੱਢੈ ਖੋਤ। ਸਭ ਆਤਮ ਰਾਮ ਪਛਾਣਿਆ ਤਾ ਇਕ ਰਵਿਆ ਇਕ ਓਤ ਪੋਤ। ਇਕ ਦੇਖਿਆ ਇਕ ਮੰਨਿਆ ਏਕੋ ਸੁਣਿਆ ਸਰਵਣ ਸਰੋਤ। ਜਨ ਨਾਨਕ ਨਾਮ ਸਲਾਹੇ ਤੂੰ ਸੱਚ ਸੱਚੇ ਸੇਵਾ ਤੇਰੀ ਹੋਤ। ਮਹਲਾ ਚੌਥਾ। ਵਡਭਾਗੀਆ ਸੁਹਾਗਣੀ ਜਿਨ ਗੁਰਮੁਖ ਮਿਲਿਆ ਹਰਿ ਰਾਏ, ਅੰਤਰ ਜੋਤ ਪਰਗਾਸਿਆ ਨਾਨਕ ਨਾਮ ਸਮਾਏ। ਪਉੜੀ। ਇਹ ਸਰੀਰ ਸਭ ਧਰਮ ਹੈ ਜਿਸ ਅੰਦਰ ਸੱਚੇ ਕੀ ਵਿੱਚ ਜੋਤ, ਗਹਿਜ ਰਤਨ ਵਿੱਚ ਲੁਕ ਰਹੇ ਕੋਈ ਗੁਰਮੁਖ ਸੇਵਕ ਕੱਢੈ ਖੋਤ। ਸਭ ਆਤਮ ਰਾਮ ਪਛਾਣਿਆ ਤਾ ਇਕ ਰਵਿਆ ਇਕ ਓਤ ਪੋਤ। ਇਕ ਦੇਖਿਆ ਇਕ ਮੰਨਿਆ ਏਕੋ ਸੁਣਿਆ ਸਰਵਣ ਸਰੋਤ। ਜਨ ਨਾਨਕ ਨਾਮ ਸਲਾਹੇ ਤੂੰ ਸੱਚ ਸੱਚੇ ਸੇਵਾ ਤੇਰੀ ਹੋਤ। ਮਹਲਾ ਚੌਥਾ। ਵਡਭਾਗੀਆ ਸੁਹਾਗਣੀ ਜਿਨ ਗੁਰਮੁਖ ਮਿਲਿਆ ਹਰਿ ਰਾਏ, ਅੰਤਰ ਜੋਤ ਪਰਗਾਸਿਆ ਨਾਨਕ ਨਾਮ ਸਮਾਏ। ਪਉੜੀ। ਇਹ ਸਰੀਰ ਸਭ ਧਰਮ ਹੈ ਜਿਸ ਅੰਦਰ ਸੱਚੇ ਕੀ ਵਿੱਚ ਜੋਤ, ਗਹਿਜ ਰਤਨ ਵਿੱਚ ਲੁਕ ਰਹੇ ਕੋਈ ਗੁਰਮੁਖ ਸੇਵਕ ਕੱਢੈ ਖੋਤ। ਸਭ ਆਤਮ ਰਾਮ ਪਛਾਣਿਆ ਤਾ ਇਕ ਰਵਿਆ ਇਕ ਓਤ ਪੋਤ। ਇਕ ਦੇਖਿਆ ਇਕ ਮੰਨਿਆ ਏਕੋ ਸੁਣਿਆ ਸਰਵਣ ਸਰੋਤ। ਜਨ ਨਾਨਕ ਨਾਮ ਸਲਾਹੇ ਤੂੰ ਸੱਚ ਸੱਚੇ ਸੇਵਾ ਤੇਰੀ ਹੋਤ। ਮਹਲਾ ਚੌਥਾ। ਵਡਭਾਗੀਆ ਸੁਹਾਗਣੀ ਜਿਨ ਗੁਰਮੁਖ ਮਿਲਿਆ ਹਰਿ ਰਾਏ, ਅੰਤਰ ਜੋਤ ਪਰਗਾਸਿਆ ਨਾਨਕ ਨਾਮ ਸਮਾਏ। ਪਉੜੀ। ਇਹ ਸਰੀਰ ਸਭ ਧਰਮ ਹੈ ਜਿਸ ਅੰਦਰ ਸੱਚੇ ਕੀ ਵਿੱਚ ਜੋਤ, ਗਹਿਜ ਰਤਨ ਵਿੱਚ ਲੁਕ ਰਹੇ ਕੋਈ ਗੁਰਮੁਖ ਸੇਵਕ ਕੱਢੈ ਖੋਤ। ਸਭ ਆਤਮ ਰਾਮ ਪਛਾਣਿਆ ਤਾ ਇਕ ਰਵਿਆ ਇਕ ਓਤ ਪੋਤ। ਇਕ ਦੇਖਿਆ ਇਕ ਮੰਨਿਆ ਏਕੋ ਸੁਣਿਆ ਸਰਵਣ ਸਰੋਤ। ਜਨ ਨਾਨਕ ਨਾਮ ਸਲਾਹੇ ਤੂੰ ਸੱਚ ਸੱਚੇ ਸੇਵਾ ਤੇਰੀ ਹੋਤ। ਮਹਲਾ ਚੌਥਾ। ਵਡਭਾਗੀਆ ਸੁਹਾਗਣੀ ਜਿਨ ਗੁਰਮੁਖ ਮਿਲਿਆ ਹਰਿ ਰਾਏ, ਅੰਤਰ ਜੋਤ ਪਰਗਾਸਿਆ ਨਾਨਕ ਨਾਮ ਸਮਾਏ। ਪਉੜੀ। ਇਹ ਸਰੀਰ ਸਭ ਧਰਮ ਹੈ ਜਿਸ ਅੰਦਰ ਸੱਚੇ ਕੀ ਵਿੱਚ ਜੋਤ, ਗਹਿਜ ਰਤਨ ਵਿੱਚ ਲੁਕ ਰਹੇ ਕੋਈ ਗੁਰਮੁਖ ਸੇਵਕ ਕੱਢੈ ਖੋਤ। ਸਭ ਆਤਮ ਰਾਮ ਪਛਾਣਿਆ ਤਾ ਇਕ ਰਵਿਆ ਇਕ ਓਤ ਪੋਤ। ਇਕ ਦੇਖਿਆ ਇਕ ਮੰਨਿਆ ਏਕੋ ਸੁਣਿਆ ਸਰਵਣ ਸਰੋਤ। ਜਨ ਨਾਨਕ ਨਾਮ ਸਲਾਹੇ ਤੂੰ ਸੱਚ ਸੱਚੇ ਸੇਵਾ ਤੇਰੀ ਹੋਤ।
ਮਹਲਾ ਚੌਥਾ। ਵਡਭਾਗੀਆ ਸੁਹਾਗਣੀ ਜਿਨ ਗੁਰਮੁਖ ਮਿਲਿਆ ਹਰਿ ਰਾਏ, ਅੰਤਰ ਜੋਤ ਪਰਗਾਸਿਆ ਨਾਨਕ ਨਾਮ ਸਮਾਏ। ਪਉੜੀ। ਇਹ ਸਰੀਰ ਸਭ ਧਰਮ ਹੈ ਜਿਸ ਅੰਦਰ ਸੱਚੇ ਕੀ ਵਿੱਚ ਜੋਤ, ਗਹਿਜ ਰਤਨ ਵਿੱਚ ਲੁਕ ਰਹੇ ਕੋਈ ਗੁਰਮੁਖ ਸੇਵਕ ਕੱਢੈ ਖੋਤ। ਸਭ ਆਤਮ ਰਾਮ ਪਛਾਣਿਆ ਤਾ ਇਕ ਰਵਿਆ ਇਕ ਓਤ ਪੋਤ। ਇਕ ਦੇਖਿਆ ਇਕ ਮੰਨਿਆ ਏਕੋ ਸੁਣਿਆ ਸਰਵਣ ਸਰੋਤ। ਜਨ ਨਾਨਕ ਨਾਮ ਸਲਾਹੇ ਤੂੰ ਸੱਚ ਸੱਚੇ ਸੇਵਾ ਤੇਰੀ ਹੋਤ। ਮਹਲਾ ਚੌਥਾ। ਵਡਭਾਗੀਆ ਸੁਹਾਗਣੀ ਜਿਨ ਗੁਰਮੁਖ ਮਿਲਿਆ ਹਰਿ ਰਾਏ, ਅੰਤਰ ਜੋਤ ਪਰਗਾਸਿਆ ਨਾਨਕ ਨਾਮ ਸਮਾਏ। ਪਉੜੀ। ਇਹ ਸਰੀਰ ਸਭ ਧਰਮ ਹੈ ਜਿਸ ਅੰਦਰ ਸੱਚੇ ਕੀ ਵਿੱਚ ਜੋਤ, ਗਹਿਜ ਰਤਨ ਵਿੱਚ ਲੁਕ ਰਹੇ ਕੋਈ ਗੁਰਮੁਖ ਸੇਵਕ ਕੱਢੈ ਖੋਤ। ਸਭ ਆਤਮ ਰਾਮ ਪਛਾਣਿਆ ਤਾ ਇਕ ਰਵਿਆ ਇਕ ਓਤ ਪੋਤ। ਇਕ ਦੇਖਿਆ ਇਕ ਮੰਨਿਆ ਏਕੋ ਸੁਣਿਆ ਸਰਵਣ ਸਰੋਤ। ਜਨ ਨਾਨਕ ਨਾਮ ਸਲਾਹੇ ਤੂੰ ਸੱਚ ਸੱਚੇ ਸੇਵਾ ਤੇਰੀ ਹੋਤ। ਮਹਲਾ ਚੌਥਾ। ਵਡਭਾਗੀਆ ਸੁਹਾਗਣੀ ਜਿਨ ਗੁਰਮੁਖ ਮਿਲਿਆ ਹਰਿ ਰਾਏ, ਅੰਤਰ ਜੋਤ ਪਰਗਾਸਿਆ ਨਾਨਕ ਨਾਮ ਸਮਾਏ। ਪਉੜੀ। ਇਹ ਸਰੀਰ ਸਭ ਧਰਮ ਹੈ ਜਿਸ ਅੰਦਰ ਸੱਚੇ ਕੀ ਵਿੱਚ ਜੋਤ, ਗਹਿਜ ਰਤਨ ਵਿੱਚ ਲੁਕ ਰਹੇ ਕੋਈ ਗੁਰਮੁਖ ਸੇਵਕ ਕੱਢੈ ਖੋਤ। ਸਭ ਆਤਮ ਰਾਮ ਪਛਾਣਿਆ ਤਾ ਇਕ ਰਵਿਆ ਇਕ ਓਤ ਪੋਤ। ਇਕ ਦੇਖਿਆ ਇਕ ਮੰਨਿਆ ਏਕੋ ਸੁਣਿਆ ਸਰਵਣ ਸਰੋਤ। ਜਨ ਨਾਨਕ ਨਾਮ ਸਲਾਹੇ ਤੂੰ ਸੱਚ ਸੱਚੇ ਸੇਵਾ ਤੇਰੀ ਹੋਤ। ਮਹਲਾ ਚੌਥਾ। ਵਡਭਾਗੀਆ ਸੁਹਾਗਣੀ ਜਿਨ ਗੁਰਮੁਖ ਮਿਲਿਆ ਹਰਿ ਰਾਏ, ਅੰਤਰ ਜੋਤ ਪਰਗਾਸਿਆ ਨਾਨਕ ਨਾਮ ਸਮਾਏ। ਪਉੜੀ। ਇਹ ਸਰੀਰ ਸਭ ਧਰਮ ਹੈ ਜਿਸ ਅੰਦਰ ਸੱਚੇ ਕੀ ਵਿੱਚ ਜੋਤ, ਗਹਿਜ ਰਤਨ ਵਿੱਚ ਲੁਕ ਰਹੇ ਕੋਈ ਗੁਰਮੁਖ ਸੇਵਕ ਕੱਢੈ ਖੋਤ। ਸਭ ਆਤਮ ਰਾਮ ਪਛਾਣਿਆ ਤਾ ਇਕ ਰਵਿਆ ਇਕ ਓਤ ਪੋਤ। ਇਕ ਦੇਖਿਆ ਇਕ ਮੰਨਿਆ ਏਕੋ ਸੁਣਿਆ ਸਰਵਣ ਸਰੋਤ। ਜਨ ਨਾਨਕ ਨਾਮ ਸਲਾਹੇ ਤੂੰ ਸੱਚ ਸੱਚੇ ਸੇਵਾ ਤੇਰੀ ਹੋਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।